ਜਦੋਂ ਭੈਣ ਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਭਰਾ ਚਲ ਗਿਆ ਵਾ, ਕੀ ਬੀਤੇ ਕੀ ਭੈਣ ਤੇ ਉੱਤੇ?
ਬਹੁਤ ਕੋ ਬੀਤਿਆ ਸਾਡੇ ਤੇ, ਬੀ- ਬ- ਬੀਤਣ ਵਾਲਾ ਪੁੱਛੋ ਨਾ ਸਾਨੂੰ, ਸਾਨੂੰ ਕੁਛ ਨਾ ਪੁੱਛੋ, ਸਾਨੂੰ ਕੁਛ ਨਾ ਪੁੱਛੋ।
ਕਿੰਨੇ ਕੁ ਦੰਦਲਾਂ ਪੈ ਗਈਆਂ ਸਵੇਰ ਦੀਆਂ ਭੈਣ ਨੂੰ?
ਸਵੇਰ ਦੀ ਇਸ ਤਰ੍ਹਾਂ ਹੀ ਗੁੰਮ, ਇਸ ਤਰ੍ਹਾਂ ਹੀ ਦੰਦਲਾਂ ਪੈਂਦੀਆਂ ਵਾ, ਇਸ ਤਰ੍ਹਾਂ ਹੀ ਪੈਂਦੀਆਂ ਸਵੇਰ ਦੀਆਂ।
ਕੀ ਲਾਗੇ ਮੇਰੇ ਰਾਜਾ ਪੁੱਤਾ, ਕਿਤੇ ਨਾ ਰੱਖ ਕੇ ਰਾਜਾ ਗਵਾ ਲਿਆ ਸੀ।
ਕਿਦਾਂ ਰਾਜਾ ਪਹਿਲੇ ਵੀ ਸ਼ਰਾਬ ਇਸ ਤਰ੍ਹਾਂ ਪੀਂਦਾ ਸੀ ਕਿ ਜਾਂ ਹੁਣ ਹੀ ਪੀਣੀ ਸ਼ੁਰੂ ਕੀਤੀ?
ਪਰ ਹੁਣ ਜਿਹੜੀ ਪੀਤੀ ਉਹਦੇ ਨਾਲ ਦੀ ਕਦੀ ਨਹੀਂ ਪੀਤੀ। ਹੁਣ ਤੇ ਪੀਤੀ ਨਾਲ ਹੀ ਲੈ ਗਈ ਮੇਰੇ ਪੁੱਤ ਨੂੰ। ਮੇਰੀ ਭੈਣ ਦਾ ਸਹਾਰਾ ਨਹੀਂ ਰਹਿ ਗਿਆ।
ਘਰ ਹੀ ਦਪਾ ਹੋ ਗਿਆ ਵਾ। ਸਾਡੇ ਤੇ ਕੋਈ ਨਹੀਂ ਕਮਾਉਣ ਵਾਲਾ ਰਿਹਾ।
ਕੀ ਲੱਗਦਾ ਸੀ ਤੁਹਾਡਾ ਕੀ ਨਾਂ ਹੈ?
ਮੈਂ ਸਮਝਦਾ ਹੈਗਾ ਕਿ ਇਹ ਇਲੀਗਲ ਹੈਗਾ, ਇਹਦੇ ਵਿੱਚ ਸਰਕਾਰਾਂ ਦੀ ਫੇਲੀਅਰ ਹੈ। ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਕਹਿੰਦੇ ਆ ਉਹ ਅਸਫਲ ਹੈ।
ਦੇਸੀ ਸ਼ਰਾਬ ਆਮ ਪਿੰਡਾਂ 'ਚ ਕੱਢੀ ਜਾਂਦੀ ਆ, ਪੁਲਿਸ ਨੇ ਕਿਉਂ ਨਹੀਂ ਅੱਜ ਤੱਕ ਐਕਸ਼ਨ ਲਿਆ? ਅੱਜ ਜਦੋਂ ਜਾਨਾਂ ਚੱਲ ਗਈਆਂ ਨੇ, ਮੌਤਾਂ ਚੱਲ ਗਈਆਂ ਨੇ, ਅੱਜ ਪ੍ਰਸ਼ਾਸਨ ਜਾਗਾ ਕਿਉਂ ਆ?
ਦੇਖੋ, ਇਹਦੇ ਵਿੱਚ ਸਪਸ਼ਟ ਮਿਲੀ ਭੁਗਤ ਹੈ। ਐਂ ਤਾਂ ਹੈ ਨਹੀਂਗਾ ਕਿ ਸਰਕਾਰਾਂ ਨੂੰ, ਪੁਲਿਸ ਨੂੰ, ਮਹਿਕਮਿਆਂ ਨੂੰ, ਐਕਸਾਈਜ਼ ਵਾਲਿਆਂ ਨੂੰ ਇਹਦੇ ਬਾਰੇ ਪਤਾ ਨਹੀਂ ਹੈ। ਇਹ ਬਿਲਕੁਲ ਪਤਾ ਹੈਗਾ। ਇਹ ਤਾਂ ਇੱਥੇ ਦਾ ਜਿਹੜਾ ਪਿਛਲਾ ਐਮ ਐਲ ਏ ਵੀ ਸੀਗਾ ਬਿਕਰਮਜੀਤ ਸਿੰਘ ਮਜੀਠੀਆ, ਉਹਦੇ ਉੱਤੇ ਐਨ ਡੀ ਪੀ ਐਸ ਦਾ ਕੇਸ ਵੀ ਪਿਆ ਹੋਇਆ ਹੈਗਾ। ਇਹਨਾਂ ਨੇ ਕੇਸ ਵੱਡੇ ਵੱਡੇ ਨਾਂ ਲਿੱਤੇ ਸੀਗੇ, ਬਾਰ-ਬਾਰ ਇਨਵੈਸਟੀਗੇਸ਼ਨ ਕਰ ਰਹੇ ਆ, ਪਰ ਇਹਨਾਂ ਤੋਂ ਕੋਈ ਹੱਲ ਹੋ ਨਹੀਂ ਰਿਹਾ ਹੈਗਾ। ਸੋ ਇਹਨਾਂ ਦੀ ਨਲਾਇਕੀ ਹੈ ਔਰ ਇਹਨਾਂ ਦੀ ਘਾਟ ਹੈ, ਕਮੀ ਹੈ ਇਹਨਾਂ ਦੀ। ਪਰ ਹਾਲਾਤ ਅੱਜ ਤੁਸੀਂ ਦੇਖ ਸਕਦੇ ਹੋ, ਸਾਡੀਆਂ ਮਾਤਾਵਾਂ ਰੋ ਰਹੀਆਂ, ਸਾਡੇ ਬੱਚੇ ਪਿਤਾ ਤੋਂ ਬਿਨਾਂ ਹੋ ਗਏ ਹੈਗੇ ਆ, ਭੈਣਾਂ ਦੇ ਭਰਾ ਨਹੀਂ ਹੈਗੇ। ਇਹ ਕਿਉਂਕਿ ਨਲਾਇਕੀ ਹੈ, ਇਸ ਕਰਕੇ ਹੋ ਰਿਹਾ। ਮੈਂ ਸਮਝਦਾ ਸਾਡੇ ਐਸ ਜੀ ਪੀ ਸੀ ਦਾ ਵੀ ਇਸ 'ਚ ਰੋਲ ਹੈ, ਜਿਹੜਾ ਲੋਕਾਂ ਨੂੰ ਇਹਨਾਂ ਨੇ ਧਰਮ ਅਧੀਨ ਜੋੜਿਆ ਨਹੀਂ ਹੈਗਾ, ਉਹਨਾਂ ਨੂੰ ਨਸ਼ਿਆਂ 'ਚੋਂ ਕੱਢਿਆ ਨਹੀਂ ਹੈਗਾ।
ਭੰਗਾਲੀ ਕਲਾਂ ਪਰਿਵਾਰ ਦੇ ਹੋਰ ਤੁਹਾਨੂੰ ਤਸਵੀਰਾਂ ਦਾ ਸਾਂਝੀ ਕਰਾਂਗੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪਹੁੰਚੇ ਨੇ ਤੇ ਗੱਲਬਾਤ ਵੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਪਰਿਵਾਰ ਵਿੱਚ, ਸੋਗ ਦੀ ਲਹਿਰ ਆ ਅਤੇ ਪਰਿਵਾਰ ਅੱਜ ਦੇ ਪਰਿਵਾਰ ਦਾ ਜੀ ਜਿਹੜਾ ਚਲ ਗਿਆ ਵਾ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇੰਨੀਆਂ ਮੌਤਾਂ ਹੋ ਗਈਆਂ ਮਜੀਠਾ ਇਲਾਕੇ 'ਚ?
ਦਾ ਚਿੰਨ੍ਹ ਹੈ, ਜਿੱਥੇ ਨੌਕਰੀਆਂ ਨਹੀਂ ਹੈਗੀਆਂ, ਜਿੱਥੇ ਸਾਡਾ ਕੋਈ ਬੰਦੋਬਸਤ ਨਹੀਂ ਹੈਗਾ, ਗਰੀਬਾਂ ਨੇ ਜਿਹੜਾ ਇਹ ਸਸਤੀ ਸ਼ਰਾਬ ਦੇ ਮਗਰ ਪਏ ਹੈ, ਇਹ ਆਰਥਿਕਤਾ ਦਾ ਵੀ ਇੱਕ ਬਹੁਤ ਵੱਡਾ ਇਸ 'ਚ ਰੋਲ ਹੈਗਾ। ਮੈਂ ਸਮਝਦਾ ਹੈਗਾ ਕਿ ਇਹ ਇਲੀਗਲ ਹੈਗਾ, ਇਹਦੇ ਵਿੱਚ ਸਰਕਾਰਾਂ ਦੀ ਫੇਲੀਅਰ ਹੈ। ਜਿਹੜਾ ਉਰੇ ਉਹਨਾਂ ਨੇ ਇਸ ਚੀਜ਼ ਦਾ ਕਾਢ ਨਹੀਂ ਕੱਢੀ। ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਕਹਿੰਦੇ ਆ, ਉਹ ਅਸਫਲ ਹੈ ਔਰ ਜੋ ਹਾਲਾਤ ਸਾਡੇ ਇੱਥੇ ਸਮਾਜ 'ਚ ਹੈ, ਉਹ ਤੁਹਾਡੇ ਸਾਹਮਣੇ ਹੈ। ਤੇ ਇਹ ਗਰੀਬ ਕਮਿਊਨਿਟੀਜ਼ ਦੇ ਵਿੱਚ ਜ਼ਿਆਦਾ ਇਹਦਾ ਅਸਰ ਹੋਇਆ, ਕਿਉਂਕਿ ਇਹ ਜਿਵੇਂ ਤੁਸੀਂ ਦੇਖ ਸਕਦੇ ਹੋ, ਉਰੇ ਬਹੁਤ ਗਰੀਬੀ ਵੀ ਹੈ। ਤੇ ਮੈਂ ਸਮਝਦਾ ਇਹ ਸਰਕਾਰ ਦੀ ਦੋ ਪਾਸਿਓਂ ਪਾਲਿਸੀ ਤੇ ਟੈਕਸੇਸ਼ਨ ਤੇ ਇਹਦੇ ਕਰਕੇ ਇਹ ਇਹੋ ਜਿਹੇ ਕੰਮ ਹੋ ਰਹੇ ਆ, ਸਪਲਾਈ ਕਰਕੇ, ਔਰ ਇੱਕ ਪਾਸੇ ਤੁਹਾਡਾ ਜਿਹੜਾ ਆਰਥਿਕਤਾ ਲੋਕਾਂ ਦੀ ਇੰਨੀ ਕਮਜ਼ੋਰ ਕੀਤੀ ਹੋਈ ਹੈ ਸਰਕਾਰ ਨੇ ਬਾਰਡਰ ਨਾ ਖੋਲ੍ਹਣ ਕਰਕੇ।
ਪਰ ਮਾਨ ਸਾਹਿਬ, ਕਿਸ ਤਰ੍ਹਾਂ ਦੇ ਕੀ ਲੱਗਦਾ ਵੀ ਸਰਕਾਰ ਦੇ ਇਸ ਤਰ੍ਹਾਂ ਦੇ ਹਾਲਾਤ ਨੇ, ਅੱਜ ਜਦੋਂ ਐਡੀ ਵੱਡੀ ਕਾਰਵਾਈ ਹੋਈ ਆ, ਕਿ ਮੈਨੂੰ ਲੱਗਦਾ ਵੀ ਜਿਹੜੀ ਸ਼ਰਾਬ ਆ ਇਹ ਹੁਣ ਨਹੀਂ ਪੀਂਦੇ ਆਏ, ਬੜੇ ਚਿਰ ਤੋਂ ਲੰਬੇ ਸਮੇਂ ਤੋਂ ਪੀਂਦੇ ਆਏ ਨੇ, ਦੇਸੀ ਸ਼ਰਾਬ ਆਮ ਪਿੰਡਾਂ 'ਚ ਕੱਢੀ ਜਾਂਦੀ ਆ, ਪੁਲਿਸ ਨੇ ਕਿਉਂ ਨਹੀਂ ਅੱਜ ਤੱਕ ਐਕਸ਼ਨ ਲਿਆ? ਅੱਜ ਜਦੋਂ ਜਾਨਾਂ ਚੱਲ ਗਈਆਂ ਨੇ, ਮੌਤਾਂ ਚੱਲ ਗਈਆਂ ਨੇ, ਅੱਜ ਪ੍ਰਸ਼ਾਸਨ ਜਾਗਾ ਕਿਉਂ ਆ?
ਦੇਖੋ, ਇਹਦੇ ਵਿੱਚ ਸਪਸ਼ਟ ਮਿਲੀ ਭੁਗਤ ਹੈ। ਐਂ ਤਾਂ ਹੈ ਨਹੀਂ ਗਾ ਕਿ ਸਰਕਾਰਾਂ ਨੂੰ, ਪੁਲਿਸ ਨੂੰ, ਮਹਿਕਮਿਆਂ ਨੂੰ, ਐਕਸਾਈਜ਼ ਵਾਲਿਆਂ ਨੂੰ ਇਹਦੇ ਬਾਰੇ ਪਤਾ ਨਹੀਂ ਹੈ। ਇਹ ਬਿਲਕੁਲ ਪਤਾ ਹੈਗਾ। ਇਹ ਤਾਂ ਇੱਥੇ ਦਾ ਜਿਹੜਾ ਪਿਛਲਾ ਐਮ ਐਲ ਏ ਵੀ ਸੀਗਾ ਬਿਕਰਮਜੀਤ ਸਿੰਘ ਮਜੀਠੀਆ, ਉਹਦੇ ਉੱਤੇ ਐਨ ਡੀ ਪੀ ਐਸ ਦਾ ਕੇਸ ਵੀ ਪਿਆ ਹੋਇਆ ਹੈਗਾ। ਉਹਨੂੰ ਚਿੱਟੇ ਦੇ ਕੇਸ 'ਚ, ਜਿਹੜਾ ਭੋਲਾ ਡਰੱਗ ਕੇਸ ਹੈ, ਉਸ 'ਚ ਵੀ ਫੜਿਆ ਗਿਆ ਹੈਗਾ। ਔਰ ਇਹ ਇਸ ਇਲਾਕੇ ਦੀ ਤਰਸਦੇ ਹਾਲਤ ਹੈ ਕਿ ਇੱਥੇ ਇਹੋ ਜਿਹੇ ਵਾਕਿਏ ਬੀਤ ਰਹੇ ਹੈ, ਕਿਉਂਕਿ ਇੱਕ ਪਾਸੇ ਪੁਲਿਸਿੰਗ ਦਾ, ਇੱਕ ਪਾਸੇ ਜਿਹੜਾ ਇੱਥੇ ਗਰੀਬੀ ਵਸੀ ਹੋਈ ਹੈ, ਉਹ ਦੋਨਾਂ ਦਾ ਮੇਲ ਹੋ ਕੇ ਇਹੋ ਜਿਹੇ ਹਾਦਸੇ ਬੀਤ ਰਹੇ ਹੈ।
ਅਸੀਂ ਦੇਖਿਆ ਮਾਨ ਸਾਹਿਬ, ਇੱਕ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਜਿਵੇਂ ਤਰਨਤਾਰਨ ਜਿਹੜਾ ਮਾਮਲਾ ਹੋਇਆ ਸੀ, ਉਦੋਂ ਵੀ ਬੜੀਆਂ ਲੋਕਾਂ ਦੀ ਮੌਤ ਹੋ ਚੁੱਕੀ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਜਾਗਿਆ, ਸਰਕਾਰਾਂ ਨੇ ਕਿਹਾ ਵੀ ਅੱਗੇ ਤੋਂ ਗਾਂਹ ਇਸ ਤਰ੍ਹਾਂ ਦਾ ਕੋਈ ਨਹੀਂ ਮਾਮਲਾ ਆਊਗਾ, ਪਰ ਉਸ ਤੋਂ ਬਾਅਦ ਦੂਸਰਾ ਮਾਮਲਾ ਫਿਰ ਵੇਖਣ ਨੂੰ ਮਿਲਿਆ ਚਾਹੀਦਾ ਕਿ ਅੱਜ ਭਗਵੰਤ ਸਿੰਘ ਮਾਨ ਵੀ ਪਹੁੰਚੇ ਨੇ, ਉਹਨਾਂ ਵੀ ਕਿਹਾ ਵੀ ਬਹੁਤ ਦੁੱਖ ਦੀ ਗੱਲ ਹੈ, ਅੱਜ ਪਰਿਵਾਰਾਂ ਦੇ ਜੀਅ ਚਲ ਗਏ ਨੇ ਤੇ ਪਰਿਵਾਰਾਂ ਦੇ ਵਾਸਤੇ ਮੁਆਵਜ਼ੇ ਦੀ ਦਸ ਦਸ ਲੱਖ ਰੁਪਏ ਦੀ ਉਹਨਾਂ ਨੇ ਮਦਦ ਵਾਸਤੇ ਵੀ ਕਿਹਾ ਵਾ ਅਤੇ ਖਾਸ ਕਰਕੇ ਜਿਹੜੇ ਬੱਚੇ ਛੋਟੇ ਨੇ ਉਹਨਾਂ ਪੜ੍ਹਾਈ ਵਾਸਤੇ ਕਿਹਾ ਵਾ। ਤੁਸੀਂ ਇਹਦਾ ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਬਹੁਤ ਜ਼ਰੂਰੀ ਕਦਮ ਹੈ, ਇਹ ਹੋਣਾ ਚਾਹੀਦਾ ਸੀ ਤੇ ਮੌਕੇ ਦੀ ਮੰਗ ਸੀਗੀ, ਕਿਉਂਕਿ ਅਸਲੀਅਤ ਤਾਂ ਇਹੀ ਹੈ ਕਿ ਇੱਥੇ ਕੋਈ ਅੱਗੇ ਕਿੱਤਾ ਨਾ ਹੋਣ ਕਰਕੇ, ਇੱਥੇ ਗਰੀਬੀ ਹੋਣ ਕਰਕੇ, ਕਿਸੇ ਨੂੰ ਕੋਈ ਰਾਹ ਨਾ ਦਿਖਦਾ ਹੋਣ ਕਰਕੇ ਇਹ ਸ਼ਰਾਬ ਦੇ ਰਾਹ ਤੇ ਪਏ ਹੈਗੇ ਆ। ਔਰ ਇਸ ਨੂੰ ਤੋੜਨ ਵਾਸਤੇ ਇੱਥੇ ਇਨਵੈਸਟਮੈਂਟ ਹੋਣੀ ਚਾਹੀਦੀ ਹੈ, ਨੌਕਰੀਆਂ ਹੋਣੀਆਂ ਚਾਹੀਦੀਆਂ ਤੇ ਪਰਿਵਾਰਾਂ ਦੀ ਦੇਖ ਰੇਖ ਹੋਣੀ ਚਾਹੀਦੀ ਹੈ। ਸੋ ਇਹ ਸਹੀ ਕਦਮ ਹੈ, ਪਰ ਮੁੱਢਲੀ ਗੱਲ ਇਹ ਹੈ ਕਿ ਜਿਹੜੀ ਮਿਲੀ ਭੁਗਤ ਇੱਥੇ ਦੀ ਐਡਮਿਨਿਸਟ੍ਰੇਸ਼ਨ ਦੀ ਤੇ ਇਲੀਗਲ ਜਿਹੜੇ ਕੰਮ ਕਰਦੇ ਆ ਉਹਨਾਂ ਨਾਲ ਹੈਗਾ, ਉਹ ਨੈਕਸਸ ਬੜਾ ਡੂੰਘਾ। ਜਿਵੇਂ ਕਿ ਉਰੇ ਬਿਕਰਮਜੀਤ ਮਜੀਠੀਏ ਦਾ ਭੋਲਾ ਡਰੱਗ ਕੇਸ ਦੇ ਵਿੱਚ ਫੜੇ ਜਾਣਾ, ਉਹ ਵੀ ਇੱਕ ਬਹੁਤ ਵੱਡੀ ਗੱਲ ਹੈਗੀ ਹੈ, ਕਿਉਂਕਿ ਦੋਨਾਂ ਦੀ ਮਿਲੀ ਭੁਗਤ ਹੈ, ਪੋਲੀਟੀਸ਼ਨ, ਐਡਮਿਨਿਸਟ੍ਰੇਸ਼ਨ ਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਦੇ ਵਿੱਚ ਜਿਹੜਾ ਇਹ ਟਰਾਇੰਗਲ ਬਣਿਆ ਹੋਇਆ, ਉਹਨੂੰ ਤੋੜਨਾ ਇਹ ਸਰਕਾਰ ਨੇ ਵਾਅਦਾ ਕੀਤਾ ਸੀ, ਪਰ ਹੋਇਆ ਨਹੀਂ ਹੈ।
ਪਰ ਸਰਕਾਰ ਜਿਵੇਂ ਕਹਿ ਰਹੀ ਸੀ ਵੀ ਇਕੱਤੀ ਮਈ ਤੱਕ ਨਸ਼ਿਆਂ ਖਿਲਾਫ ਜਿਹੜਾ ਯੁੱਧ ਆ ਲੜਾਈ ਜਾਊਗਾ, ਖਾਸ ਕਰਕੇ ਜਿਹੜਾ ਨਸ਼ਾ ਵਾ ਇਕੱਤੀ ਮਈ ਤੱਕ ਖਤਮ ਕੀਤਾ ਜਾਊਗਾ। ਕੀ ਲੱਗਦਾ ਇਕੱਤੀ ਮਈ ਤੋਂ ਪਹਿਲਾਂ ਹੀ ਜਿਵੇਂ ਨਸ਼ਾ ਤਾਂ ਖਤਮ ਹੋਇਆ ਨਹੀਂ ਆ, ਪਰ ਲੋਕਾਂ ਦੀ ਜਾਨ ਚਲ ਗਈ ਆ, ਲੋਕਾਂ ਦੀ ਮੌਤ ਹੋ ਗਈ ਆ?
ਦੇਖੋ, ਇਹ ਸਰਕਾਰ ਦੀ ਨਾਕਾਮਯਾਬੀ ਹੈਗੀ ਹੈ। ਇਹਨਾਂ ਨੇ ਕੇਸ ਵੱਡੇ ਵੱਡੇ ਨਾਂ ਲਿੱਤੇ ਸੀਗੇ, ਬਾਰ-ਬਾਰ ਇਨਵੈਸਟੀਗੇਸ਼ਨ ਕਰ ਰਹੇ ਆ, ਪਰ ਇਹਨਾਂ ਤੋਂ ਕੋਈ ਹੱਲ ਹੋ ਨਹੀਂ ਰਿਹਾ ਹੈਗਾ। ਸੋ ਇਹਨਾਂ ਦੀ ਨਲਾਇਕੀ ਹੈ ਔਰ ਇਹਨਾਂ ਦੀ ਘਾਟ ਹੈ, ਕਮੀ ਹੈ ਇਹਨਾਂ ਦੀ। ਹਾਂਜੀ,
ਪਰ ਕਿਸ ਤਰ੍ਹਾਂ ਦੇ ਜਿਵੇਂ ਹੁਣ ਮਜੀਠੇ ਦੇ ਐਸਐਚਓ ਤੇ ਡੀਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਵਾ, ਕੀ ਲੱਗਦਾ ਵੀ ਤੁਸੀਂ ਸੰਤੁਸ਼ਟ ਹੋ ਇਸ ਚੀਜ਼ ਨੂੰ ਲੈ ਕੇ ਜਿਹੜੀ ਕਾਰਵਾਈ ਕੀਤੀ ਗਈ ਹੈ? ਇਹਨਾਂ ਦੇ ਥਾਣੇ ਆਉਂਦਾ ਸੀ ਜਿਹੜਾ ਜਾਂ ਡੀਐਸਪੀ ਪੈਂਦਾ ਸੀ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ ਜਾਂ ਕਹਿ ਲਓ ਵੀ ਹੁਣੇ ਨਹੀਂ ਹੋਇਆ, ਕੀ ਤਾਂ ਕਦੋਂ ਦੀ ਸ਼ਰਾਬ ਵਿਕਰੀ ਸੀ ਇਹ, ਪਰ ਉਹਨਾਂ ਨੇ ਆਪਣੇ ਇਲਾਕੇ ਵਿੱਚ ਨਹੀਂ ਕੋਈ ਇਹਦੀ ਕਾਰਵਾਈ ਕੀਤੀ ਜਾਂ ਨਹੀਂ ਝਾਤ ਮਾਰੀ, ਜਿਹੜੀ ਅੱਜ ਵੱਡੀ ਘਟਨਾ ਹੋਈ ਹੈ।
ਇਹ ਨੈਸੈਸਰੀ ਸਟੈਪ ਸੀਗਾ ਕਿਉਂਕਿ ਇਹਨਾਂ ਦੀ ਦੇਖ ਰੇਖ ਵਿੱਚ ਇਹ ਵਾਕਾ ਬੀਤਿਆ ਹੈਗਾ, ਸੋ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਤੇ ਇਹਨਾਂ ਨੂੰ ਲਾਉਣਾ ਬਿਲਕੁਲ ਸਹੀ ਸੀ। ਪਰ ਮੈਂ ਸਵਾਲ ਇਹ ਕਰਦਾ ਕਿ ਜਿਹੜੀ ਸੀਨੀਅਰ ਬਿਊਰੋਕਰੇਸੀ ਹੈ, ਅਫਸਰਸ਼ਾਹੀ ਹੈ, ਉਹਦਾ ਇਹਦੇ ਵਿੱਚ ਰੋਲ ਕਿਉਂ ਨਹੀਂ ਕੱਢਿਆ ਜਾ ਰਿਹਾ ਹੈਗਾ? ਜਿਹੜਾ ਪੋਲੀਟੀਸ਼ੀਅਨ, ਡਰੱਗ ਸਮਗਲਰ, ਬਿਊਰੋਕਰੇਸੀ ਦਾ ਨੈਕਸਸ ਹੈ, ਜਿਵੇਂ ਮਜੀਠੀਆ ਦਾ ਕੇਸ ਹੈ, ਉਹ ਸਿਰੇ ਕਿਉਂ ਨਹੀਂ ਪਹੁੰਚਾਇਆ ਜਾ ਰਿਹਾ ਹੈਗਾ ਬਿਕਰਮਜੀਤ ਸਿੰਘ ਮਜੀਠੀਆ ਦਾ? ਇਹ ਸਾਰੀਆਂ ਚੀਜ਼ਾਂ ਪੜਤਾਲ ਕਰਕੇ ਇਹ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਿਰੇ ਲਾਵਾਂਗੇ, ਪਰ ਹਾਲਾਤ ਅੱਜ ਤੁਸੀਂ ਦੇਖ ਸਕਦੇ ਹੋ, ਸਾਡੀਆਂ ਮਾਤਾਵਾਂ ਰੋ ਰਹੀਆਂ, ਸਾਡੇ ਬੱਚੇ ਪਿਤਾ ਤੋਂ ਬਿਨਾਂ ਹੋ ਗਏ ਹੈਗੇ ਆ, ਭੈਣਾਂ ਦੇ ਭਰਾ ਨਹੀਂ ਹੈਗੇ। ਇਹ ਕਿਉਂਕਿ ਨਲਾਇਕੀ ਹੈ, ਇਸ ਕਰਕੇ ਹੋ ਰਿਹਾ ਹੈ।
ਕੀ ਲੱਗਦਾ ਨਹੀਂ ਅੱਜ ਭੰਗਾਲੀ ਕਲਾਂ ਵਿੱਚ ਖਾਸ ਕਰਕੇ ਜਿੱਥੋਂ ਛੇ ਲੋਕਾਂ ਦੀ ਮੌਤ ਹੋ ਗਈ ਆ, ਇੱਕ ਕਹਿ ਲਓ ਵੀ ਲੋਕਾਂ ਦੀ ਜਿਹੜੀਆਂ ਕਹਿ ਸਕਦਾ ਵੀ ਘਰ ਘਰ ਜਿਹੜੀਆਂ ਵਾ ਚਿੱਟੀਆਂ ਚਾਣੀਆਂ ਲੱਗ ਗਈਆਂ, ਕਿਉਂਕਿ ਮੌਤਾਂ ਹੋਈਆਂ ਇਸ ਕਰਕੇ। ਜਿਹਦੇ ਘਰ ਮਰਜ਼ੀ ਜਾ ਕੇ ਦੇਖ ਲਓ, ਰੋਣਾ ਪਿਆ ਹੋਇਆ, ਪਿੱਟਣਾ ਪਿਆ ਹੋਇਆ, ਮਾਵਾਂ ਆਪਣੇ ਪੁੱਤਾਂ ਨੂੰ ਅੱਜ ਯਾਦ ਕਰ ਰਹੀਆਂ ਵੇ, ਖਾਸ ਕਰਕੇ ਜਿਨ੍ਹਾਂ ਦੇ ਸੁਹਾਗ ਉੱਜੜ ਗਏ ਨੇ ਭੈਣਾਂ ਦੇ, ਅੱਜ ਬੱਚੇ ਛੋਟੇ ਛੋਟੇ ਉੱਜੜ ਗਏ, ਇਹਨਾਂ ਦੇ ਬਾਪ ਤੋਂ ਸਿਰ ਤੋਂ ਸਾਇਆ ਚੱਲ ਗਿਆ ਵਾ। ਕੀ ਇਹਨਾਂ ਦਾ ਪਰਿਵਾਰਾਂ ਦਾ ਅਸੀਂ ਦੇਖਿਆ ਖਾਸ ਕਰਕੇ ਸਾਰੇ ਗਰੀਬੀ ਤਬਕੇ ਦੇ ਲੋਕ ਜਿਹੜੇ ਹੈਗੇ ਨੇ ਜ਼ਿਆਦਾਤਰ ਇਹ।
ਇਹ ਤੇ ਹੀ ਨੌਬਤ ਬੀਤੀ ਹੈਗੀ ਹੈ ਕਿਉਂਕਿ ਸਸਤੀ ਸ਼ਰਾਬ ਘਰੋਂ ਇਹ ਜਿੱਥੋਂ ਵੀ ਕੱਢੀ ਹੈ ਇਹਨਾਂ ਨੇ, ਇਹ ਉਹਦੀ ਜਿਹੜੀ ਗਲਤ ਤਰੀਕੇ ਨਾਲ ਤਿਆਰ ਕੀਤੀ ਗਈ ਹੈ, ਜਿਹੜਾ ਜ਼ਹਿਰ ਬਣ ਗਿਆ ਹੈਗਾ, ਇਹਦੇ ਉੱਤੇ ਕੋਈ ਕੁਆਲਿਟੀ ਕੰਟਰੋਲ ਨਹੀਂ ਹੈਗਾ। ਇਹ ਗਰੀਬੀ ਦੀ ਨਿਸ਼ਾਨੀ ਹੈਗੀ ਹੈ, ਗਰੀਬਾਂ ਨੂੰ ਇਹਦਾ ਸ਼ਿਕਾਰ ਬਣਨਾ ਪਿਆ ਹੈਗਾ। ਔਰ ਇਹ ਜਿੱਥੇ ਮੈਂ ਸਮਝਦਾ ਸਾਡੇ ਐਸ ਜੀ ਪੀ ਸੀ ਦਾ ਵੀ ਇਸ 'ਚ ਰੋਲ ਹੈ, ਜਿਹੜਾ ਲੋਕਾਂ ਨੂੰ ਇਹਨਾਂ ਨੇ ਧਰਮ ਅਧੀਨ ਜੋੜਿਆ ਨਹੀਂ ਹੈਗਾ, ਉਹਨਾਂ ਨੂੰ ਨਸ਼ਿਆਂ 'ਚੋਂ ਕੱਢਿਆ ਨਹੀਂ ਹੈਗਾ, ਇਹੋ ਜਿਹੀ ਸਿੱਖਿਆ ਨਹੀਂ ਦਿੱਤੀ ਹੈਗੀ ਹੈ। ਮਤਲਬ ਸਾਡੇ ਧਰਮ 'ਚ ਵਾਈਨ ਪੀਣਾ, ਸ਼ਰਾਬ ਪੀਣਾ ਇਹ ਨਹੀਂ ਠੀਕ ਸਮਝਿਆ ਜਾਂਦਾ ਤੇ ਉਹਦੇ ਨਤੀਜੇ ਸਾਡੇ ਸਾਹਮਣੇ ਦੱਸਦੇ ਹੈਗੇ ਆ ਕਿ ਇਹ ਰਾਹ ਠੀਕ ਨਹੀਂ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹਦੇ ਵਿੱਚ ਜਿੱਥੇ ਸਟੇਟ ਦਾ ਵੀ ਰੋਲ ਹੈਗਾ, ਉੱਥੇ ਧਰਮ ਪ੍ਰਚਾਰ ਦਾ ਵੀ ਹੋਣਾ ਚਾਹੀਦਾ ਹੈ ਤੇ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈ ਤੇ ਉਹਨਾਂ ਦਾ ਬਿਹੇਵੀਅਰ ਬਦਲਣਾ ਚਾਹੀਦਾ।
ਮਾਨ ਸਾਹਿਬ, ਅਸੀਂ ਦੇਖਿਆ ਵੀ ਜਿੱਥੇ ਪਰਿਵਾਰ ਦੀ ਮਾਸਾ ਰੋਜੀ ਰੋਟੀ ਪੂਰੀ ਹੁੰਦੀ ਆ, ਜਿਵੇਂ ਦਿਹਾੜੀਦਾਰ ਬੰਦਾ ਵਾ ਦੋ ਵਕਤ ਦੀ ਰੋਟੀ ਵਾਸਤੇ, ਪਰ ਉੱਥੇ ਸ਼ਰਾਬ ਜਿਹੜੀ ਅਸੀਂ ਦੇਖਿਆ ਸਸਤੀ ਸ਼ਰਾਬ, ਜਿਵੇਂ ਅਸੀਂ ਪੁੱਛਿਆ ਪਰਿਵਾਰਕ ਮੈਂਬਰਾਂ ਨੂੰ, ਉਹ ਕਹਿਣਾ ਦਾ ਕਹਿਣਾ ਸੀ ਵੀ ਵੀਹ ਵੀਹ ਰੁਪਏ ਦੀ ਸ਼ਰਾਬ ਪਿਆਉਂਦੇ ਸੀ, ਥੈਲੀਆਂ ਤੱਕ ਜਿਹੜੀ ਲੈ ਕੇ ਆਉਂਦੇ ਸੀ, ਉਹ ਕਿੰਨੀ ਕੁ ਜ਼ਹਿਰੀਲੀ ਹੋਊਗੀ। ਜਿਵੇਂ ਅਸੀਂ ਹੁਣ ਇੱਕ ਨੌਜਵਾਨ ਨਾਲ ਗੱਲ ਕੀਤੀ ਜਿਹੜਾ ਅੰਮ੍ਰਿਤਸਰ ਸਿਵਲ ਹਸਪਤਾਲ ਦਾਖਲ ਆ, ਉਹਦਾ ਕਹਿਣਾ ਅਲਕੋਹਲ ਵਿੱਚ ਪਾਇਆ ਜਾਂਦਾ ਸੀ, ਜਿਵੇਂ ਜਿਵੇਂ ਸਮੈਲ ਆਉਂਦੀ ਸੀ, ਖਾਸ ਕਰਕੇ ਡੀਜ਼ਲ ਦੀ ਸਮੈਲ ਆਉਂਦੀ ਸੀ ਵਿੱਚੋਂ।
ਇਹ ਦੇਖੋ, ਇਹ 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 ਜਿਹੜਾ ਗਰੀਬੀ ਦੀ ਨਿਸ਼ਾਨੀ ਹੈ, ਇਹ ਬਿਲਕੁਲ ਇਹੋ ਜਿਹੇ ਸਸਤੇ ਜਿਹੜੇ ਪ੍ਰੋਡਕਟ ਹੈ, ਜਿਹੜੇ ਅਨਪਰੂਵਨ ਹੈ, ਉਹਦੇ ਰਾਹੀਂ ਹੋ ਰਹੀ ਹੈ। ਪਰ ਇਹ ਗਰੀਬੀ ਹੈ ਕਿਉਂ? ਕਿਉਂਕਿ ਸਾਡਾ ਦੇਸ਼ ਬਾਰਡਰ ਖੋਲ੍ਹਦਾ ਨਹੀਂ ਹੈਗਾ, ਆਵਾਜਾਈ ਹੁੰਦੀ ਨਹੀਂ, ਮਜ਼ਦੂਰਾਂ ਦੀ ਦਿਹਾੜੀ ਵੱਧਦੀ ਨਹੀਂ। ਦੂਜੇ ਪਾਸੋਂ ਪ੍ਰਵਾਸੀ ਉਰੇ ਆ ਕੇ ਸਾਰੀਆਂ ਨੌਕਰੀਆਂ ਲਈ ਜਾਂਦੇ ਹੈਗੇ ਆ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ ਔਰ ਉਹ ਮਜਬੂਰ ਘੱਟ ਰੇਟ 'ਤੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਆ, ਥੱਕੇ ਟੁੱਟੇ ਇਹਦਾ ਆਸਰਾ ਲੈਂਦਾ ਹੈ। ਸੋ ਅਸੀਂ ਸਮਝਦੇ ਹਾਂ ਇਹਦੇ ਸਾਰੇ ਡਾਇਮੈਂਸ਼ਨ ਦੇਖਣੇ ਪੈਣੇ ਹੈਗੇ ਆ ਔਰ ਸਮਾਜ ਨੂੰ ਸੁਧਾਰਨ ਵਾਸਤੇ ਜਿੱਥੇ ਸਰਕਾਰ ਦਾ ਵੀ ਕੰਮ ਹੈ, ਉੱਥੇ ਧਾਰਮਿਕ ਸੰਸਥਾਵਾਂ ਦਾ ਕੰਮ ਹੈਗਾ, ਉੱਥੇ ਸਮਾਜ ਸੇਵਕਾਂ ਦਾ ਕੰਮ ਹੈਗਾ ਔਰ ਇਹ ਡੀ ਐਡਿਕਸ਼ਨ ਸਾਨੂੰ ਕਰਨੀ ਪੈਣੀ ਹੈ, ਨਹੀਂ ਤਾਂ ਸਾਡਾ ਪੰਜਾਬ ਦਾ ਭਵਿੱਖ ਬਹੁਤ ਧੁੰਦਲਾ ਦਿਖਦਾ।
ਬਿਲਕੁਲ ਜੀ। ਮਾਨ ਸਾਹਿਬ, ਤੁਸੀਂ ਪ੍ਰਵਾਸੀਆਂ ਦੀ ਗੱਲ ਕੀਤੀ ਆ, ਅਸੀਂ ਦੇਖਿਆ ਹੁਣ ਜਿਵੇਂ ਮਾਹੌਲ ਬਣਿਆ ਸੀ ਜੰਗ ਦਾ, ਅਸੀਂ ਦੇਖਿਆ ਵੀ ਜਦੋਂ ਪੰਜਾਬ ਤੇ ਮੁਸ਼ਕਲ ਪੈਂਦੀ ਆ, ਪੰਜਾਬ ਤੇ ਪੀੜ ਪੈਂਦੀ ਆ, ਖਾਸ ਕਰਕੇ ਪੰਜਾਬੀਆਂ ਨੂੰ ਹੀ ਲੜਨਾ ਪੈਂਦਾ, ਪੰਜਾਬੀ ਨੂੰ ਅੱਗੇ ਆਉਣਾ ਪੈਂਦਾ। ਅਸੀਂ ਸਟੇਸ਼ਨ ਦੀ ਖਬਰ ਕੀਤੀ ਸੀ, ਪ੍ਰਵਾਸੀਆਂ ਨਾਲ ਗੱਲਬਾਤ ਕੀਤੀ, ਛੇ ਹਜ਼ਾਰ ਤੋਂ ਵੱਧ ਪ੍ਰਵਾਸੀ ਜਿਹੜੇ ਨੇ ਉਹ ਗੱਡੀਆਂ ਫੜ ਫੜ ਕੇ ਆਪਣੇ ਦੇਸ਼ ਜਾ ਰਹੇ ਨੇ। ਜਦੋਂ ਅਸੀਂ ਗੱਲਬਾਤ ਕੀਤੀ ਵੀ ਭਾਈ ਕਿੱਧਰ ਜਾ ਰਹੇ ਹੋ, ਕੀ ਗੱਲ ਹੋ ਗਈ, ਉਹ ਕਹਿੰਦੇ ਸਾਨੂੰ ਮੌਤ ਦਾ ਡਰ ਆ, ਜੰਗ ਲੱਗ ਰਹੀ ਆ, ਅਸੀਂ ਤਾਂ ਅਸੀਂ ਵਾਪਸ ਜਾ ਰਹੇ ਹਾਂ। ਅਸੀਂ ਕਿਹਾ ਵੀ ਜਦੋਂ ਤੁਸੀਂ ਪੰਜਾਬ ਵਿੱਚ ਆਉਂਦੇ ਹੋ, ਆ ਕੇ ਰਾਜੀ ਖੁਸ਼ੀ ਰਹਿੰਦੇ ਹੋ ਤੇ ਕਮਾਉਂਦੇ ਹੋ, ਖਾਂਦੇ ਹੋ, ਅੱਜ ਜਦੋਂ ਪੰਜਾਬ ਦੇ ਵਾਸਤੇ ਮਰਨ ਦੀ ਵਾਰੀ ਆ, ਅੱਜ ਤੁਸੀਂ ਵਾਪਸ ਜਾ ਰਹੇ ਹੋ, ਕਹਿੰਦੇ ਸਾਨੂੰ ਡਰ ਲੱਗ ਰਿਹਾ ਵਾ।
ਦੇਖੋ, ਇਹ ਜਿਹੜਾ ਜੰਗ ਸੀ ਬਿਲਕੁਲ ਨਜਾਇਜ਼ ਸੀਗਾ, ਕਿਉਂਕਿ ਜਿੱਥੇ ਸਾਡੇ ਛੱਬੀ ਹਿੰਦੂ ਭਰਾ ਦੀ ਮੌਤ ਹੋਈ ਹੈ, ਬਹੁਤ ਬੇਰਹਿਮੀ ਨਾਲ ਹੋਈ ਹੈ, ਉੱਥੇ ਪੁਲਿਸ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ, ਪੜਤਾਲ ਹੋਣੀ ਚਾਹੀਦੀ ਸੀ, ਉਹਦੀ ਪੁੱਛਗਿੱਛ ਦੇ ਵਿੱਚ ਅੱਗੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸੀ। ਪਰ ਇਹਨਾਂ ਨੇ ਸਿੱਧਾ ਜੰਗ ਦਾ ਮਾਹੌਲ ਬਣਾਤਾ ਔਰ ਇਹ ਜੰਗ ਦੇ ਵਿੱਚ ਇਕੱਲੇ ਜੰਮੂ ਕਸ਼ਮੀਰ ਤੇ ਨਹੀਂ, ਪੰਜਾਬ ਤੇ ਬਹੁਤ ਅਸਰ ਪਿਆ। ਇੱਥੇ ਮਿਸਾਈਲਾਂ ਡਿੱਗਣੀਆਂ, ਉਰੇ ਪਲੇਨ ਡਿੱਗੇ ਹੈਗੇ ਆ, ਭੈ ਉਰੇ ਵਸ ਗਿਆ ਸੀ ਘਰਾਂ ਦੇ ਵਿੱਚ, ਰੋਜ਼ਗਾਰ ਖਤਮ ਹੋ ਗਿਆ, ਟੂਰਿਸਟ ਬੰਦ ਹੋ ਗਿਆ, ਸਾਡੀ ਇਕਨੋਮੀ ਕੋਲੈਪਸ ਕਰ ਗਈ। ਔਰ ਇਹੋ ਜਿਹੇ ਹਾਦਸੇ ਤਾਂ ਹੀ ਬੀਤੇ ਆ ਕਿਉਂਕਿ ਇਹ ਕਿਤੇ ਜਾਣ ਜੋਗੇ ਹੀ ਨਹੀਂ ਸੀਗੇ। ਜਿਹੜੇ ਪ੍ਰਵਾਸੀ ਸੀ ਉਹ ਭੱਜ ਗਏ, ਪਰ ਜਿਹੜੇ ਉਰੇ ਦੇ ਗਰੀਬ ਆ, ਉਹਨਾਂ ਦਾ ਘਰ ਹੈ, ਉਹਨਾਂ ਦਾ ਰਹਿਣ ਬਹਿਣ ਹੈ ਉਰੇ, ਪਰ ਉਰੇ ਜਦ ਕੰਮ ਹੀ ਸਾਰੇ ਖੜ੍ਹ ਗਏ, ਉਹਨਾਂ ਨੇ ਮੇਰੇ ਖਿਆਲ ਨਿਰਾਸ਼ਤਾ 'ਚ ਇਹ ਰਾਹ ਚੁਣਿਆ ਹੈਗਾ ਔਰ ਇਹੋ ਜਿਹੇ ਹਾਦਸੇ ਉਰੇ ਹੋਏ ਆ। ਸੋ ਮੈਂ ਸਮਝਦਾ ਕਿ ਇਹ ਪੰਜਾਬੀ ਗਰੀਬ ਦੀ ਬਹੁਤ ਵੱਡੀ ਮੰਦਭਾਗੀ ਹਾਲਤ ਹੈ ਕਿ ਇੱਕ ਪਾਸਿਓਂ ਪ੍ਰਵਾਸੀ ਆ ਕੇ ਇਹਨਾਂ ਦੇ ਰੇਟ ਡੇਗ ਦਿੰਦਾ, ਦੂਜੇ ਪਾਸਿਓਂ ਜਦ ਵਿਪਤਾ ਆਉਂਦੀ ਹੈ, ਨੌਬਤ ਆਉਂਦੀ ਹੈ, ਉਦੋਂ ਜਦ ਇਕਨੋਮੀ ਖਤਮ ਹੋ ਜਾਂਦੀ ਹੈ, ਰੋਜ਼ਗਾਰ ਖਤਮ ਹੋ ਜਾਂਦਾ, ਕੋਈ ਕੰਮ ਕਿਤੇ ਨਹੀਂ ਰਹਿ ਜਾਂਦੇ, ਉਹ ਮਜਬੂਰ ਖੱਬੇ ਸੱਜੇ ਇਹੋ ਜਿਹੇ ਰਾਹ 'ਤੇ ਪੈ ਜਾਂਦੇ ਆ।
ਭਲਵਾਨ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਜਿਵੇਂ ਪਹਿਲਾਂ ਪੈਂਹਠ ਦੀ ਇਕਹੱਤਰ ਦੀ ਜੰਗ ਜਿਹੜੀ ਆ ਦੇਖੀ ਆ ਪੰਜਾਬ ਨੇ ਆਪਣੇ ਤੇ ਸਤਾਬ ਹਟਿਆ ਵਾ, ਹਜੇ ਵੀ ਕਿਤੇ ਉਹ ਭੁੱਲੇ ਨਹੀਂ ਆ ਪੰਜਾਬੀ, ਖਾਸ ਕਰਕੇ ਅਸੀਂ ਮਾਝੇ ਵਾਲੀ ਗੱਲ ਕਰੀਏ, ਬਾਰਡਰ ਏਰੀਏ ਦੀ ਗੱਲ ਕਰੀਏ। ਅੱਜ ਜਦੋਂ ਇੱਧਰ ਦਾ ਬਾਰਡਰ ਤੇ ਲੜਾਈ ਲੱਗੀ ਆ, ਅਸੀਂ ਦੇਖਿਆ ਪੰਜਾਬ ਦਾ ਸਭ ਤੋਂ ਵੱਧ ਨੁਕਸਾਨ ਹੋਣਾ ਸੀ, ਨਾ ਕਿ ਕਿਸੇ ਹੋਰ ਇਲਾਕੇ ਦਾ।
ਦੇਖੋ, ਅੰਮ੍ਰਿਤਸਰ ਸਾਹਿਬ 'ਚ ਕੋਈ ਟੂਰਿਸਟ ਨਹੀਂ ਹੈਗਾ, ਸਾਰੀ ਇਕਨੋਮੀ ਉਹਦੀ ਟੂਰਿਸਟ ਇਕਨੋਮੀ ਖਤਮ ਹੋ ਗਈ ਹੈਗੀ ਹੈ। ਪੈਂਹਠ ਇਕਹੱਤਰ ਦੇ ਵਿੱਚ ਦਸ ਦਸ ਕਿਲੋਮੀਟਰ ਬਾਰਡਰ ਤੋਂ ਸਾਰੇ ਪਿੰਡ ਖਾਲੀ ਕੀਤੇ ਗਏ, ਫਸਲਾਂ ਸਾੜਤੀਆਂ ਕਿ ਸਾਨੂੰ ਦੁਸ਼ਮਣ ਦੇਖਣਾ ਚਾਹੀਦਾ ਹੈਗਾ, ਔਰ ਬੱਚੇ ਸਕੂਲਾਂ ਤੋਂ ਉਜਾੜੇ ਗਏ, ਭੈ ਬਸ ਗਿਆ, ਲੋਕਾਂ ਨੇ ਜਾ ਕੇ ਪੈਟਰੋਲ ਡੀਜ਼ਲ ਘਰ ਦੇ ਰਾਸ਼ਨ ਇਕੱਠੇ ਕਰਨੇ ਸ਼ੁਰੂ ਕਰਤੇ ਕਿ ਪਤਾ ਨਹੀਂ ਕੀ ਹੋਣਾ ਹੈਗਾ। ਸੋ ਇਹ ਜਿਹੜਾ ਦੇਸ਼ ਨੇ ਛੱਬੀਆਂ ਦੇ ਮਗਰ ਇੰਨੇ ਹੋਰ ਗਵਾਤੇ, ਜਦ ਪੰਜਾਬੀ ਤੇ ਬੀਤਦੀ ਹੈ, ਜਿਵੇਂ ਉੱਨੀ ਸੌ ਚੁਰਾਸੀ 'ਚ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਉਦੋਂ ਦਿੱਲੀ 'ਚ army, navy, air force, B S F, B I T B P, C R P F ਸਾਰੇ ਬੈਠੇ ਸੀ, ਉਹ ਤਾਂ ਕਦੀ ਉੱਠ ਕੇ ਸਾਡੀ ਮਦਦ ਤੇ ਆਏ ਨਹੀਂ ਹੈ। ਇੱਥੇ ਪੱਚੀ ਹਜ਼ਾਰ ਸਿੱਖਾਂ ਦੀਆਂ ਲਾਸ਼ਾਂ ਫੂਕੀਆਂ ਗਈਆਂ, ਸਗੋਂ ਸਰ ਜਸਵੰਤ ਸਿੰਘ ਖਾਲੜਾ ਨੂੰ ਖੁਦ ਮਾਰਿਆ ਗਿਆ ਹੈਗਾ, ਉਹਦੀ ਕੋਈ ਪੜਤਾਲ ਨਹੀਂ। ਹੁਣ ਛੱਬੀਆਂ ਮਗਰ ਇੱਕ ਦੇਸ਼ ਨਾਲ ਲੜਾਈ ਪਾ ਕੇ ਸਾਡਾ ਪੰਜਾਬ ਦੀ ਤਬਾਹੀ ਕਰ ਦੇਣਾ, ਇਹ ਬਹੁਤ ਮਾੜੀ ਗੱਲ ਹੈ। ਸਾਨੂੰ ਤਾਂ ਖੁੱਲ੍ਹੇ ਬਾਰਡਰ, ਜਿਹਦੇ ਨਾਲ ਸਾਡੀ ਜੀ ਡੀ ਪੀ ਇੱਕ ਪਰਸੈਂਟ ਵੱਧ ਜੂਗੀ, ਜਿਹਦੇ ਨਾਲ ਉਰੇ ਕੰਮ ਮਿਲ ਜੂਗਾ, ਗਰੀਬ ਪਰਿਵਾਰਾਂ ਨੂੰ ਕੰਮ ਕਰਕੇ ਆਪਣੀ ਬਿਹਤਰੀ ਕਰਨ ਦਾ ਮੌਕਾ ਮਿਲ ਜੂਗਾ। ਆਹ ਜਿਹੜੇ ਰਾਹ 'ਤੇ ਤੁਰੇ ਹੈਗੇ ਆ, ਇਸ 'ਤੇ ਨਹੀਂ ਜਾਣਾ ਪਊਗਾ। ਅਤੇ ਅਸੀਂ ਤਾਂ ਮਹਾਰਾਜ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਵਿਛੜੀ ਰੂਹ ਦੀ ਆਪ ਜੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਇੱਥੇ ਮਿਹਰ ਭਰਿਆ ਹੱਥ ਰੱਖਣਾ ਔਰ ਇਸ ਘਰ ਨੂੰ ਗਰੀਬੀ ਚੋਂ ਕੱਢ ਕੇ ਇੱਕ ਸੁੱਖ ਅਤੇ ਸ਼ਾਂਤ ਦਾ ਜੀਵਨ, ਅਮਨ ਅਤੇ ਸ਼ਾਂਤ ਦਾ ਜੀਵਨ ਵਸਣ ਦਾ ਮੌਕਾ ਦਿੱਤਾ ਜਾਵੇ।
ਮਾਨ ਸਾਹਿਬ, ਅਸੀਂ ਦੇਖਿਆ ਵੀ ਅੱਜ ਤੁਸੀਂ ਜਦੋਂ ਪਰਿਵਾਰਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ, ਪਰਿਵਾਰ ਦੇ ਘਰੇ ਆਏ, ਅਸੀਂ ਦੇਖਿਆ ਮਾਵਾਂ ਜਿਹੜੀਆਂ ਅਸੀਂ ਵੈਣ ਪਾ ਰਹੀਆਂ ਸੀ। ਅਸੀਂ ਦੇਖਿਆ ਬਹੁਤ ਦੁੱਖ ਦੀ ਗੱਲ ਆ, ਪਰਿਵਾਰ ਦਾ ਜੀਤ ਨਹੀਂ ਵਾਪਸ ਹੋਣਾ, ਪਰ ਉਹ ਮਾਵਾਂ ਦਾ ਕੀ ਹਾਲਾਤ ਨੇ, ਉਹਨਾਂ ਭੈਣਾਂ ਦੇ ਕੀ ਹਾਲਾਤ ਨੇ ਜਿਹੜੀਆਂ ਅੱਜ ਵੀ ਆਪਣੇ ਪਰਿਵਾਰਾਂ ਨੂੰ, ਪਤੀ ਨੂੰ, ਖਾ ਕੇ ਭਰਾਵਾਂ ਨੂੰ, ਬੇਟਿਆਂ ਨੂੰ ਯਾਦ ਕਰਕੇ ਜਿਹੜੀਆਂ ਵੈਣ ਪਾ ਰਹੀਆਂ ਨੇ।
ਇਹਦੇ ਬਾਰੇ ਹੁਣ ਕਹਿ ਨਹੀਂ ਸਕਦੇ, ਜੋ ਇਹਨਾਂ 'ਤੇ ਬੀਤ ਰਿਹਾ ਉਹ ਉਹੀ ਸਮਝ ਸਕਦੇ ਹੈ। ਅਸੀਂ ਤਾਂ ਹਮਦਰਦੀ ਪ੍ਰਗਟ ਕਰ ਸਕਦੇ ਹੈਗੇ ਹਾਂ। ਇਹਨਾਂ ਦਾ ਦੁੱਖ ਇੱਕ ਆਪਣੇ ਬੱਚੇ ਗਵਾਉਣ 'ਤੇ, ਭਰਾ ਗਵਾਉਣ 'ਤੇ, ਆਪਦਾ ਖਸਮ ਗਵਾਉਣ 'ਤੇ, ਆਪਣਾ ਪਿਤਾ ਗਵਾਉਣ 'ਤੇ, ਉਹ ਅਸੀਂ ਹੁਣ ਕਿਵੇਂ ਕਿਸੇ ਨੂੰ ਕਹਿ ਸਕਦੇ? ਅਸੀਂ ਤਾਂ ਅਰਦਾਸਾਂ ਹੀ ਕਰ ਸਕਦੇ ਕਿ ਮਹਾਰਾਜ ਮਿਹਰ ਕਰੀ।
ਬਿਲਕੁਲ। ਪਰਿਵਾਰ ਦਾ ਦੁੱਖ ਸਾਂਝਾ ਕੀਤਾ ਜਾ ਰਿਹਾ, ਪਰਿਵਾਰ ਦੇ ਨਾਲ ਜਿਹੜੀ ਕਿ ਹਮਦਰਦੀ ਕੀਤੀ ਜਾ ਰਹੀ ਆ ਮਾਨ ਸਾਹਿਬ ਵੱਲੋਂ। ਲਾਗੇ ਪਿੰਡ ਦੀਆਂ ਤਸਵੀਰਾਂ ਸਾਂਝੀ ਕਰ ਰਹੇ ਹਾਂ, ਜਿਹੜੇ ਇਹ ਹਾਲਾਤ ਨੇ। ਮਾਤਾ ਜੀ, ਕੀ ਤੁਹਾਡੇ ਘਰ ਚੋਂ ਕਿਹਦਾ ਜੀ ਸੀ, ਕੀ ਲੱਗਦਾ ਸੀ ਜਿਹਦੀ ਮੌਤ ਹੋਈ ਆ?
ਮੇਰਾ ਦੋਤਾ ਸੀ ਨਾ।
ਹੂੰ ਤੇ ਮੈਨੂੰ ਦੱਸੋ ਵੀ ਜਵਾਨ ਦੋਤਾ ਚਲ ਗਿਆ ਵਾ ਸੀ, ਹੋਇਆ ਕਿਸ ਤਰ੍ਹਾਂ?
ਹਾਂਜੀ।
ਰਾਤੀ ਜਦੋਂ ਸ਼ਰਾਬ ਪੀ ਕੇ ਕਿਤੇ ਆਇਆ ਤੇ ਉਸ ਤੋਂ ਬਾਅਦ ਕੀ ਹੋਇਆ ਉਹਨੂੰ ਸਰੀਰ ਨੂੰ?
ਕੀ ਹੋਇਆ, ਲੱਤਾਂ ਬਾਹਾਂ ਦਰਦ ਹੋਈਆਂ, ਸਿਰ ਪੀੜ ਹੋਇਆ ਦਾ।
ਹੂੰ
ਹਾਂ, ਮੁੜ ਕੇ ਜੀਨ ਕੁਛ ਹੋਇਆ ਤੇ ਉਸੇ ਹਸਪਤਾਲ ਲੈ ਗਿਆ।
ਹੂੰ ਹੂੰ
ਹਾਂ, ਇਹਨੂੰ ਆ
ਬੰਨਣਾ ਵਾ, ਘਰ ਹੀ ਦਪਾ ਹੋ ਗਿਆ ਵਾ। ਸਾਡੇ ਤੇ ਕੋਈ ਨਹੀਂ ਕਮਾਉਣ ਵਾਲਾ ਪਿਆ
ਕੀ ਲੱਗਦਾ ਸੀ ਤੁਹਾਡਾ? ਕੀ ਨਾਂ ਹੈ ਬੇਟਾ ਤੁਹਾਡਾ? ਕੀ ਨਾਂ ਹੈ ਬੇਟੇ ਦਾ?
ਰਾਜਾ।
ਰਾਜਾ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਮਾਂ ਦਾ ਜਿਹੜਾ ਬੜੇ ਚਾਅ ਸੀ ਪੁੱਤ ਦੇ ਨਾਲ, ਹਜੇ ਪੁੱਤ ਨੂੰ ਵਿਆਹੁਣਾ ਸੀ, ਪੁੱਤ ਦੇ ਜਾਂ ਰਸਮਾਂ ਕਰਨੀਆਂ ਸੀ, ਪਰ ਉਸ ਤੋਂ ਪਹਿਲਾਂ ਜਿਹੜਾ ਇਸ ਤਰ੍ਹਾਂ ਦੇ ਦੁੱਖ ਜਿਹੜਾ ਪਰਿਵਾਰ ਤੇ ਟੁੱਟ ਗਿਆ। ਕਿੰਨੀਆਂ ਕੁ ਆਸਾਂ ਮੁਰੀਦਾਂ ਸੀ ਪੁੱਤ ਦੇ ਨਾਲ, ਕੀ ਕੀ ਚਾਅ ਸੀ?
ਬੜੀਆਂ।
ਬਹੁਤ ਜ਼ਿਆਦਾ, ਸਾਨੂੰ ਬਹੁਤ ਜ਼ਿਆਦਾ ਸੀ। ਅਸੀਂ ਤੇ ਹੁੰਦੇ ਦਾ ਅੱਗਾ ਵੇਂਦੇ ਪਿੱਛਾ ਵੇਂਦੇ, ਸਾਨੂੰ ਬਹੁਤ ਜ਼ਿਆਦਾ।
ਮੇਰੇ ਵੱਡੇ ਬੇਟੇ ਦੋਵੇਂ ਕੰਪਨੀ ਚ ਗਏ, ਮੈਨੂੰ ਇਹਨਾਂ ਦਾ ਬੜਾ ਆਸਰਾ ਏ, ਬੜਾ ਸੁੱਖ ਹੀ। ਆਉਂਦੇ ਜਾਂਦੇ ਆਵਾਜ਼ਾਂ ਮਾਰਦੇ, ਨਿੱਕੇ ਨਿੱਕੇ ਮੇਰੇ ਪੋਤਰੀਆਂ ਪੋਤਰੇ ਖਿਡਾਉਂਦੇ, ਮੈਨੂੰ ਬੜਾ ਆਸਰਾ ਏ। ਹਾਏ।
ਜੀ। ਇਹ ਭੈਣ
ਤੁਸੀਂ ਦੇਖੋ ਜੋ ਭੈਣ ਨੂੰ ਬਾਰ-ਬਾਰ ਦੰਦਲਾਂ ਪੈ ਰਹੀਆਂ ਨੇ, ਜਦੋਂ ਜਵਾਨ
ਬਹੁਤ ਜ਼ਿਆਦਾ ਮਾੜਾ ਹਾਲ ਜੇ।
ਜਵਾਨ ਹੈਂ ਰਾਜਾ ਵੀ ਵਿਆਹ ਵਾਲਾ ਵਿਆਹ ਵਾਲਾ ਸੀ।
ਆ ਰਾਜਾ ਵੀ ਵਿਆਹੁਣ ਵਾਲਾ ਹੀ, ਇਹਦੇ ਛੋਟੇ ਬੱਚੇ ਮੇਰੇ ਵੱਡੇ ਆ। ਮੇਰੇ ਦੋ ਬੇਟੇ ਵਿਆਹੇ, ਇੱਕ ਬੇਟੀ ਮੇਰਾ ਘਰ ਆ ਨਾਲ। ਹਾਏ, ਮੈਨੂੰ ਬੜਾ ਸੁੱਖ ਸੀ ਇਹਨਾਂ ਦਾ, ਮੈਂ ਆਉਂਦੇ ਜਾਂਦੇ ਨੂੰ ਆਵਾਜ਼ ਮਾਰ ਲੈਂਦੀ ਹਾਂ। ਮੇਰੇ ਦੋਵੇਂ ਬੱਚੇ ਘਰ ਹੈ ਨਹੀਂ।
ਬਿਲਕੁਲ, ਤੁਸੀਂ ਇਹ ਭੈਣ ਨੂੰ ਬਾਰ-ਬਾਰ ਦੰਦਲਾਂ ਖੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਿੰਨੇ ਕੁ ਦੰਦਲਾਂ ਪੈ ਗਈਆਂ ਸਵੇਰ ਦੀਆਂ ਭੈਣ ਨੂੰ?
ਸਵੇਰ ਦੀ ਇਸ ਤਰ੍ਹਾਂ ਹੀ ਗੁੰਮ, ਇਸ ਤਰ੍ਹਾਂ ਹੀ ਦੰਦਲਾਂ ਪੈਂਦੀਆਂ ਵਾ, ਇਸ ਤਰ੍ਹਾਂ ਹੀ ਪੈਂਦੀਆਂ ਸਵੇਰ ਦੀਆਂ।
ਸੁੱਖ ਹੀ ਲੱਗੇ।
ਜਦੋਂ ਭੈਣ ਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਭਰਾ ਚਲਾ ਗਿਆ ਵਾ, ਕੀ ਬੀਤੇ ਕੀ ਭੈਣ ਤੇ ਉੱਤੇ?
ਬਹੁਤ ਕੋ ਬੀਤਿਆ ਸਾਡੇ ਤੇ, ਵੀ ਬੀਤਣ ਵਾਲਾ ਪੁੱਛੋ ਨਾ ਸਾਨੂੰ, ਸਾਨੂੰ ਕੁਛ ਨਾ ਪੁੱਛੋ, ਸਾਨੂੰ ਕੁਛ ਨਾ ਪੁੱਛੋ।
ਬਿਲਕੁਲ ਜੀ, ਬਹੁਤ ਦੁੱਖਾਂ ਤੋਂ ਇਸ ਪਰਿਵਾਰ ਵਾਸਤੇ ਦੁੱਖ ਸਾਂਝਾ ਕਰਦੇ ਆ। ਸੱਚੇ ਪਾਤਸ਼ਾਹ, ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਰਿਵਾਰ ਉੱਤੇ। ਕੀ ਬੀਤਦੀ ਆ, ਮਾਂ ਦਾ ਕੀ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ ਰਿਸ਼ਤੇਦਾਰ ਭੈਣ ਭਰਾ ਦੇ, ਖਾਸ ਕਰਕੇ ਭੈਣ ਦਾ ਕੀ ਹਾਲਾਤ ਨੇ।
ਮੇਰੇ ਬੱਚੇ ਨਹੀਂ ਇੱਥੇ, ਮੈਂ ਨਹੀਂ, ਮੇਰਾ ਰਾਜਾ ਤੇ ਮੇਰੇ ਪ੍ਰਿੰਸ ਹੋਣੀ, ਮੇਰੇ ਬਿੱਲੇ ਹੋਣੀ, ਸਾਰੇ ਹੀ ਇੱਥੇ ਆ। ਅੱਜ ਮੈਂ
ਯਾਦ ਬੇਕਾਰ ਆ ਬਹੁਤ ਲੱਤ ਤੋਂ।
ਜਾਂਦੇ ਆ, ਮੈਨੂੰ ਆਵਾਜ਼ਾਂ ਮਾਰਦੇ ਸੀ। ਹਾਏ, ਮੈਂ ਕਿਹਨੂੰ ਆਵਾਜ਼ਾਂ ਮਾਰੂੰ? ਰਾਜੇ ਮੇਰਿਆ, ਰਾਜਾ ਪੁੱਤਾ, ਕਿਤੇ ਨਾ ਰੱਖ ਕੇ ਰਾਜਾ ਗਵਾ ਲਿਆ ਸੀ। ਹਾਏ।
ਇਹ ਖਾਸ ਕਰ ਰਾਜੇ ਨੂੰ ਬਾਰ-ਬਾਰ ਬੁਲਾਇਆ ਜਾ ਰਿਹਾ, ਰਾਜੇ ਵਾਪਸ ਆ ਜਾ। ਤੁਹਾਡਾ ਕੀ ਲੱਗਦਾ ਸੀ ਭੈਣ ਜੀ ਰਾਜਾ?
ਮੇਰਾ ਭਾਂਜਾ ਏ।
ਭਾਂਜਾ ਲੱਗਦਾ ਸੀ।
ਹਾਂਜੀ।
ਹੂੰ ਤੇ ਇੱਕਦਮ ਰਾਜਾ ਪਹਿਲੇ ਵੀ ਸ਼ਰਾਬ ਇਸ ਤਰ੍ਹਾਂ ਪੀਂਦਾ ਸੀ ਕਿ ਜਾਂ ਹੁਣ ਹੀ ਪੀਣੀ ਸ਼ੁਰੂ ਕੀਤੀ?
ਪਰ ਹੁਣ ਜਿਹੜੀ ਪੀਤੀ ਉਹਦੇ ਨਾਲ ਦੀ ਕਦੀ ਨਹੀਂ ਪੀਤੀ।
ਹੂੰ
ਹੁਣ ਤੇ ਪੀਤੀ ਨਾਲ ਹੀ ਲੈ ਗਈ ਮੇਰੇ ਪੁੱਤ ਨੂੰ।
ਹੂੰ
ਮੇਰੀ ਭੈਣ ਦਾ ਸਹਾਰਾ ਨਹੀਂ ਰਹਿ ਗਿਆ, ਮੇਰੀ ਭੈਣ ਦਾ ਸਹਾਰਾ ਨਹੀਂ ਰਹਿ ਗਿਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਘਰ ਘਰ ਜਿਹੜੇ ਤਸਵੀਰਾਂ ਸਾਂਝੀ ਕਰ ਰਹੇ ਆ, ਜਿੱਥੇ ਕਿ ਪੰਜ ਛੇ ਦੇ ਕਰੀਬ ਜਿਹੜੇ ਕਿ ਲੋਕਾਂ ਦੀ ਮੌਤ ਹੋ ਚੁੱਕੀ ਆ ਜ਼ਹਿਰੀਲੀ ਸ਼ਰਾਬ ਦੇ ਕਾਰਨ। ਰਿਸ਼ਤੇਦਾਰ ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਿੰਡ ਉੱਤੇ। ਤੇ ਜਿਹੜੇ ਪਰਿਵਾਰ ਅਸੀਂ ਮਿਲਦੇ ਆ, ਤੁਸੀਂ ਦੇਖ ਸਕਦੇ ਹੋ ਕਿਸੇ ਦਾ ਬਾਪ ਚਲ ਗਿਆ, ਕਿਸੇ ਦਾ ਭਰਾ ਚਲ ਗਿਆ, ਕਿਸੇ ਦਾ ਪਤੀ ਚਲ ਗਿਆ, ਕਿਸੇ ਮਾਂ ਦਾ ਪੁੱਤ ਚਲ ਗਿਆ। ਇਸ ਤਰ੍ਹਾਂ ਦੀਆਂ ਜਿਹੜੀਆਂ ਵਾ ਵਾਰਦਾਤਾਂ ਹੋਈਆਂ ਵਾ, ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੋਏ ਨੇ। ਇਹ ਭੰਗਾਲੀ ਕਲਾਂ ਦੇ ਪਿੰਡ ਦੀਆਂ ਤਸਵੀਰਾਂ ਮੈਂ ਤੁਹਾਨੂੰ ਸਾਂਝੀ ਕਰ ਰਿਹਾ। ਬਹੁਤ ਵੱਡਾ ਦੁੱਖ ਜੇ ਪਰਿਵਾਰ ਦੇ ਨਾਲ, ਇਸ ਪਿੰਡ ਦੇ ਨਾਲ ਜਿਹੜਾ ਭਾਣਾ ਵਰਤ ਗਿਆ ਵਾ। ਮਜੀਠੇ ਦੀ ਇਹ ਭੰਗਾਲੀ ਕਲਾਂ ਦੇ ਲਾਗੇ ਗੱਲ ਕਰੀਏ, ਹੋਰ ਜਿਹੜੇ ਪਿੰਡ ਨੇ, ਮਰੜੀ ਕਲਾਂ ਦੀ ਗੱਲ ਕਰੀਏ, ਤਿੰਨ ਚਾਰ ਪਿੰਡ ਹੋਰ ਨੇ ਜਿੱਥੋਂ ਜਿੱਥੋਂ ਦੀ ਇਹ ਵਾਰਦਾਤ ਹੋਈ ਆ, ਜਿਹੜੇ ਕੋਈ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਜਿਹੜਾ ਇਹਨਾਂ ਨੇ ਲੋਕਾਂ ਦੀ ਜਿਹੜੀ ਕਿ ਮੌਤ ਹੋ ਚੁੱਕੀ ਆ। ਤੇ ਸਾਡੀ ਪ੍ਰਸ਼ਾਸਨ ਮੰਗ ਆ ਵੀ ਹੁਣ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੋਸ਼ੀਆਂ ਦੇ ਖਿਲਾਫ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।